ਮੈਂ ਉੱਠ ਖੜ, ਨਹਾ ਨੂੰ ਲੈ ਹੁਣ।
ਕੋਈ ਨਾ, ਨਾਲ
ਕਰ ਲੈ ਕੋਈ ਕੰਮ, ਇਹਦੇ ਵਿੱਚ ਨਿਕਲੀ ਨਾ, ਤੋੜ ਦੂੰ ਫੜ ਕੇ ਮੈਂ।
ਕੋਈ ਕੋਈ ਨਾ।
ਕਿਵੇਂ ਤਪਾਉਂਦੇ ਆ ਮੈਨੂੰ ਵਾਧੂ, ਕੀ ਬਣਨਾ ਇਸ ਘਰ ਦਾ। ਤੇ ਉਹ ਹੁਣ ਤਾਂ ਵੀ ਕਣਕ ਕੁਣਕ ਆਈ ਸੀਗੀ, ਤੇ ਉਹ ਤੇਰੇ ਸਾਲੇ ਨੂੰ ਫੋਨ ਕਰ ਦੇ।
ਹਾਂ ਮਾਤਾ, ਕਣਕ ਦਾ ਹੁਣ ਆਈ ਆ ਨਾ।
ਹਾਂ, ਤੇ ਉਹ ਅੱਗੇ ਤਾਂ ਕੱਖ ਨਹੀਂ ਦਿੱਤਾ, ਹੁਣ ਤਾਂ ਦੇ ਦੇਣਗੇ। ਉਹ ਈਸੀ ਉਸੀ ਕੀ ਆਂਦੇ ਹੁੰਦੇ ਆ, ਠੰਡੀ ਵਾਲ ਆ, ਉਹ ਲਵਾ ਲੈਨੇ ਆਪਾਂ। ਇੱਕ ਆਪੇ ਦੇਣਗੇ, ਹੁਣ ਕਣਕ ਆਈ, ਤਿੰਨ ਕਿੱਲੇ ਪੈਲੀ ਦੇ ਆਉਂਦੇ ਆ।
ਉਹਨਾਂ ਨੇ ਕੀ ਦੇਣਾ ਮਾਤਾ?
ਨਾ ਬਾਹਲਾ ਉਹ ਮ, ਕਰ ਕੰਮ ਧੰਦੇ ਤੇ ਲਾ ਉਹਨੂੰ, ਕੰਮ ਧੰਦਾ ਕਰ ਕਰਾ ਤੂੰ।
ਚੱਲ ਕੋਈ ਨਹੀਂ ਮਾਤਾ, ਮੈਂ ਕਹਿਣਾ।
ਹਾਂ, ਵੇਖ ਲੈ, ਜੇ ਫਿਰ ਮੇਰਾ ਪਾਰਾ ਵੱਧ ਗਿਆ ਤਾਂ ਔਖਾ ਹੋਊਗਾ ਕੰਮ।
ਨਹੀਂ ਨਹੀਂ ਮਾਤਾ, ਮੈਂ ਕਹਿਣਾ ਜਿਵੇਂ ਮਾਤਾ ਤੂੰ ਕਹੇਂਗਾ ਆਪਾਂ ਉਵੇਂ ਹੀ ਕਰ।
ਹਾਂ, ਬਸ ਠੀਕ ਆ, ਸਿਆਣੇ ਬਣੀਦਾ ਹੁੰਦਾ ਹੈਗਾ। ਵੀ ਕਰ ਲਿਆ ਕਰ ਮੁੰਡਾ ਡੱਕਾ ਕੰਮ ਦਾ, ਸਾਰਾ ਦਿਨ ਘਰੋਂ ਹੀ ਨਹੀਂ ਨਿਕਲਦਾ, ਘਰੋਂ ਹੀ ਨਹੀਂ ਨਿਕਲਦਾ, ਸਾਰਾ ਦਿਨ
ਉਹ ਕਰ ਲੂੰਗਾ ਮਾਤਾ, ਸਾਰਾ ਦਿਨ ਕਹਿਣੀ ਰਹਿੰਦੀ।
ਜੱਸ, ਜੱਸ, ਆ ਕੀ?
ਅੰਦਰ ਵੜਿਆ ਬੈਠਾ ਰਹੂਗਾ।
ਤੇਰਾ ਪਹਿਲਾਂ ਵੀ ਵਿਆਹ ਹੋਇਆ ਹੋਇਆ? ਤੇ
ਤੈਨੂੰ ਕਿੰਨੇ ਵਾਰੀ ਕਿਹਾ ਨਾ ਚੱਕਿਆ ਕਰ ਫੋਨ ਮੇਰਾ।
ਤੇਰਾ ਫੋਨ ਅੱਜ ਮੈਂ ਇੱਕ ਸਾਲ ਬਾਅਦ ਅੱਜ ਫਰੋਲਿਆ ਤੇ ਮੈਨੂੰ ਤੇਰੀ ਕਰਤੂਤ ਦਾ ਅੱਜ ਸਭ ਪਤਾ ਲੱਗ ਗਿਆ।
ਪੂਰੇ ਫੜਾ ਮੇਰਾ ਫੋਨ, ਫੜਾ ਪਹਿਲਾਂ ਪਹਿਲਾਂ ਫੋਨ ਫੜਾ, ਫੋਨ ਫੜਾ ਮੇਰਾ।
ਮੈਂ ਕਿਹਾ ਛੱਡ ਦੇ ਬੇਬੇ, ਤੂੰ ਕਿਵੇਂ ਚੈਨ ਨਾਲ ਪਈ ਆ? ਖੜੀ ਹੋ। ਮੇਰਾ ਸਾਰੀ ਜ਼ਿੰਦਗੀ ਦਾ ਚੈਨ ਖੋ ਕੇ ਆਪ ਚੈਨ ਨਾਲ ਪਈ ਆ।
ਹੋਰ ਕੁੜੇ ਮੈਂ ਕੀ ਕਰਾਂ?
ਜੇ ਤੇਰੇ ਮੁੰਡੇ ਦਾ ਪਹਿਲਾ ਵਿਆਹ ਹੋਇਆ ਸੀ,
ਤੇ ਪੈਣਾ ਹੀ ਆ, ਹੋਰ ਕੀ ਕਰਾਂ ਮੈਂ? ਸਾਰੀ ਉਮਰ ਹੁਣ ਮੈਨੂੰ ਠੇਕਾ ਥੋੜਾ ਤੁਹਾਡਾ ਲਿਆ, ਕਿੱਧਰ ਹੱਥ ਕਰੋਲੇ ਦਿੰਦੀ ਫਿਰਦੇ, ਕੋਈ ਡੱਕਾ ਤੋੜ ਲਿਆ ਕਰ ਕੰਮ।
ਜੇ ਹੱਥ ਕਰੋਲੇ ਮਾਰੇ ਤਾਂ ਤੇਰੇ ਮੁੰਡੇ ਦੀ ਕਰਤੂਤ ਦਾ ਪਤਾ ਲੱਗਿਆ।
ਹਾਂ, ਬਹਿ ਜਾ ਕਰਾਉਣ ਲੱਗ ਗਿਆ ਕਰਤੂਤਾਂ ਦਾ।
ਲਾਉਂਦੀ ਆ
ਹੀਰੇ ਵਰਗਾ ਮੁੰਡਾ, ਕੀ ਸੋਹਣਾ, ਕੀ ਲੱਛਣ ਕਰਦੀ ਐ।
ਲੰਬੜੀਏ, ਲਾਉਂਦੀ ਆ ਵਿਚੋਲਣ ਨੂੰ ਫੋਨ, ਦੱਸਦੀ ਆ ਤੁਹਾਡੀਆਂ ਕਰਤੂਤਾਂ ਮੈਂ ਉਹਨੂੰ।
ਦੱਸ ਦੇ ਜਿਹੜੇ ਤੇਰੇ ਵਿਚੋਲਣ ਕਰ ਲੈ ਜਿਹੜਾ ਕੁਛ ਕਰਨਾ ਹੈਗਾ, ਸਾਦਾ ਨੂੰ ਲਵਾਂ ਗੋਡਾ ਥੱਲੇ। ਨਾ ਹੋਇਆ ਕੀ ਹੈ ਤੈਨੂੰ? ਹੀਰੇ ਵਰਗਾ ਮੇਰਾ ਮੁੰਡਾ, ਕੀ ਸੋਹਣਾ, ਕੀ ਲੱਛਣ ਕਰਦੀ ਐ।
ਆਹੋ, ਜੇ ਹੀਰੇ ਵਰ ਜੇ ਹੀਰੇ ਵਰਗਾ ਸੀ ਤਾਂ ਹੀ ਦੂਜੀ ਵਾਰ ਵਿਆਹ ਕਰਾਇਆ।
ਤੇ ਫੇਰ ਤਾਈਓ ਹੋਇਆ ਦੂਜੀ ਵਾਰ।
ਤੁਹਾਡੇ ਲੱਛਣ ਮਾੜੇ ਆ।
ਪਹਿਲਾਂ ਪਹਿਲਾਂ ਨੀ ਤੰਗ ਕਰਦੀ ਸੀ ਸਾਨੂੰ ਸਾਰਾ ਦਿਨ, ਚਾਹ ਰੋਟੀ ਟੁੱਕ ਨੀ ਦਿੰਦੀ ਸੀਗੀ, ਸਾਰਾ ਦਿਨ ਅੰਦਰੇ ਭਾਈ ਰੱਖਦੀ ਸੀ, ਤਾਂ ਕੱਢੀ ਆ ਉਹ।
ਤੁਸੀਂ ਅੱਛਾ, ਅਗਲੀਆਂ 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 ਮਾੜੀਆਂ ਹੋ ਗਈਆਂ, ਉਹ ਮਾੜੀ ਸੀ ਤੇ ਅੱਜ ਮੈਂ ਮਾੜੀ ਆ।
ਹਾਂ, ਤੈਨੂੰ ਤਾਂ ਚੰਗੀ ਕਰਕੇ ਸਹੇੜਿਆ ਸੀ, ਅੱਜ ਤੂੰ ਵੀ ਮਾੜੀ ਬਣ ਗਈ, ਦੋ ਰੱਤੀਆਂ ਦੇ ਨਾਲ ਉੱਤੋਂ ਦੀ ਬਣ ਗਈ।
ਜੇ ਤੁਹਾਡੇ ਚ ਕਣ ਕੰਡਾ ਹੈ ਨਹੀਂ ਤਾਂ ਹੀ ਜਾਂਦੀਆਂ। ਕੁਛ ਨਹੀਂ, ਇੱਥੇ ਨੰਗੇ ਭੁੱਖੇ ਨੰਗੇ ਹੈਗੇ ਆ ਕਿ ਜੀ ਸਾਡੇ ਤਾਂ ਦਸ ਕਿੱਲੇ ਆ।
ਹੈਗੇ ਨੰਗੇ ਭੁੱਖੇ, ਹੈਗੇ ਦਸ ਕਿੱਲੇ, ਸਾਡੇ ਤਾਂ ਦੋ ਕਿੱਲੇ ਦਸ ਕਿੱਲਿਆਂ ਵਰਗੇ ਆ।
ਕਿਹੜੇ ਦਸ ਕਿੱਲੇ ਆ ਤੁਹਾਡੇ?
ਤੇ ਤੂੰ ਲੈ ਕੇ ਕੀ ਆਈ ਐ? ਕੀ ਲੱਛਣ ਕਰਦੀ ਐ, ਕਿਵੇਂ ਰੋਲ ਦਿੰਦੀ ਐ?
ਉਦੋਂ ਉਦੋਂ ਦਾ ਕਹਿੰਦੇ ਸੀ ਅਸੀਂ ਤੁਹਾਡੀ ਕੁੜੀ ਨੂੰ ਪੜਾਵਾਂਗੇ, ਕੱਖ ਨਹੀਂ ਲੈਣਾ, ਡੱਕਾ ਨਹੀਂ ਲੈਣਾ, ਤੇ ਅੱਜ ਤੁਸੀਂ ਮੈਨੂੰ ਸੁਣਾਉਂਦੇ ਹੋ।
ਬਾਈ ਜਾ ਚੁੱਪ ਕਰਕੇ ਪੜਾਉਣੀ
ਜੇ ਤੁਹਾਡੇ ਲੱਛਣ ਮਾੜੇ ਸੀ ਤਾਂ ਹੀ ਤਾਂ ਪਹਿਲਾਂ ਵਾਲੀ ਨਹੀਂ ਰਹੀ। ਜੇ ਇੰਨੇ ਚੰਗੇ ਹੁੰਦੇ ਤਾਂ ਉਹਨੇ ਬਣਾ ਕੇ ਰੱਖਦੇ ਨਾ ਰਾਣੀ, ਮੈਨੂੰ ਇੱਥੇ ਆਉਣਾ ਨਾ ਪੈਂਦਾ ਤੁਹਾਡੇ।
ਹੁਣ ਚੁੱਪ ਨਹੀਂ ਕਰਦੀ ਰੌਣਕ?
ਤੂੰ ਵੀ ਨਾ ਬੋਲ ਵਿੱਚ, ਠੀਕ ਹੈ ਨਾ? ਜ਼ਿਆਦਾ ਲੁਤਰੋ ਲੱਗੀ ਆ, ਮਾਂ ਦਾ ਚਮਚਾ ਬਣਿਆ ਰਹਿਣਾ ਸਾਰਾ ਦਿਨ।
ਚੱਲ ਨੀ ਪਰੇ, ਜਲਾ ਦੇ ਜਿਹਨੂੰ ਲਾਉਣਾ, ਕਰ ਲੈ ਜਿਹੜਾ ਕੋ ਕਰਨਾ ਤੂੰ।
ਲਾਉਂਦੀ ਆ ਮੈਂ ਫੋਨ ਵਿਚੋਲਣ ਨੂੰ ਤੇ ਕੱਢੂ ਤੁਹਾਡਾ ਜਲੂਸ। ਅਗੇ ਜੀ ਸਾਡੇ ਤਾਂ ਦਸ ਕਿੱਲੇ ਆ, ਕੱਖ ਨਹੀਂ ਇੱਥੇ, ਸਾਰਾ ਦਿਨ ਕੰਮ ਧੰਦਾ ਕਰਦੀ ਰਹਿੰਦੀ ਆ।
ਤੂੰ ਕੀ ਇੱਥੇ ਦਾਜ ਦਾ ਟਰੱਕ ਭਰ ਕੇ ਲਈ ਐ?
ਔਰ ਤੁਸੀਂ ਤਾਂ ਹੈਗੇ ਦਾਜ ਦੇ ਲੋਭੀ,
ਲੱਛਣ ਕਰਦੀ ਐ ਕਿ ਮੈਂ ਕੋਲ ਦੋ ਮਰੁੱਕਾਂ ਨੇ ਤੇ ਕਿਵੇਂ ਜਵਾਨ ਲੱਗੇ ਪਿੱਠ ਦੀ।
ਰੌਣਕ ਜਾ ਅੰਦਰ ਜਾ ਰੌਣਕ।
ਦਾਜ ਦੇ ਲੋਭੀ ਹੋ ਤੁਸੀਂ, ਦਾਜ ਦੇ ਲੋਭੀ।
ਪਹਿਲਾਂ ਵਾਲੀ ਦੀ ਵੀ ਐਡੀ ਜਵਾਨ ਲੱਗੀ ਸੀ, ਹੁਣ ਤੇਰੀ ਅੱਧੋ ਐਡੀ ਲੱਗੀ ਹੈਗੀ।
ਕਿਵੇਂ ਬੋਲਦੀ ਚਵਰ ਚਵਰ ਆ।
ਰੌਣਕ ਅੰਦਰ ਜਾ, ਚੱਲ ਅੰਦਰ।
ਚੱਲ ਦੇ ਲਾ ਦੇ ਵਿਚੋਲਣ ਕਰ ਲੈ ਤੇਰਾ ਜਿਹੜਾ ਕੁਛ ਕਰਨਾ ਹੈ।
ਲੈ ਵਿਚੋਲੇ ਨੂੰ ਹੁਣ ਕੱਢੋ ਤੁਹਾਡਾ ਜਲੂਸ ਮਾਰ ਕੇ।
ਉਹ ਮਾਤਾ ਚੁੱਪ ਕਰ ਜਾ, ਹੁਣ ਮਸਾਂ ਗਈ ਐ।
ਬਸ ਵੇ ਬਹਿ ਜਾ ਆਰਾਮਦਾਰੀ ਨਾਲ, ਤੂੰ ਵੀ ਚੌਂਚਾ।
ਮਾਤਾ ਪਹਿਲਾਂ ਵੀ ਆਈ ਭਜਾਈ ਹੋਣਾ ਭਜਾਉਣੀ ਐ।
ਹਾਂ ਭਜਾਈ ਐ ਨਾਲੇ ਨਾ ਭਜਾਈ ਐ, ਸਾਰਾ ਭੇਤ ਦੇਈ ਜਾਈ ਉਹਨੂੰ, ਸਾਰਾ ਭੇਤ ਦੇਈ ਜਾਊਗਾ ਉਹਨੂੰ, ਕਿਵੇਂ ਸਿਰ ਚੜਾਈ ਐ। ਫੇਰ ਮਾਂ ਮਾੜੀ ਐ, ਦੋ ਮਾਰਨੇ ਬੁੱਥੇ ਤੇ ਘਕਾ ਕੇ ਤੇਰੇ ਵੀ। ਕਰ ਲਿਆ ਕਰ, ਮਰ ਲਿਆ ਕਰ ਕੋਈ ਡੱਕਾ ਕੰਮ ਦਾ।
ਉਹ ਮਾਤਾ ਮੈਂ ਕਹੀ ਤਾਂ ਜਾਂਦਾ, ਉਹ ਮੈਂ ਤਾਂ ਲੁਕੋ ਕੇ ਰੱਖਿਆ ਸੀ,
ਭੰਨੂ ਤੇਰਾ ਮੋਬਾਈਲ ਲਾਉਂ ਅੱਗ ਮੈਂ। ਲਗੋਇਆ ਹੁੰਦਾ ਤਾਂ ਕਿ ਉਹ ਫੋਟੋ ਵਿੱਚੋਂ ਕੱਢ ਲਈ ਤੇ ਪਿੱਟੀ ਜਾਂਦੀ ਆ ਹੁਣ।
ਮੈਨੂੰ ਕੀ ਪਤਾ ਕਿੱਥੋਂ ਭਾਲ ਲਈ ਹੁਣ,
ਹਾਂ ਉਹੋ ਜਿਹੀ ਵਿਚੋਲਣਾ ਹੁਣ ਆਜੂ ਮੂੰਹ ਚੱਕ ਕੇ, ਚਾਤਰ ਪੂਰੀ ਉਹ ਆਏਗੀ ਉਧਰੋਂ।
ਮੈਨੂੰ ਕੀ ਪਤਾ ਕਿੱਥੋਂ ਭਾਲ ਲਿਆ।
ਉਂਗਲਾਂ ਹੀ ਉਹ ਲਾਉਂਦੀਆਂ ਫੋਨਾਂ ਤੇ ਚੱਲਦੀਆਂ ਇਹਨਾਂ ਦੀਆਂ ਅੱਡੋ ਅੱਡ ਗੱਲਾਂ ਦੋਨਾਂ ਜਣੀਆਂ ਦੀਆਂ। ਉਹੋ ਜਿਹਾ ਤੂੰ ਹੈਗਾ ਠੱਠ ਕਰਨ ਨੂੰ, ਭੰਨੂ ਅੱਗ ਲਾਉਂ ਮੋਬਾਈਲ ਮੈਂ ਤੇਰਾ। ਜਿਆਦੇ ਸਿਰ ਚੜਿਆ ਕੁਛ ਇਹ ਵੀ ਜਿਆਦੇ ਅਕਲ ਹੀ ਨਹੀਂ ਆਉਂਦੀ, ਅਕਲ ਹੀ ਦੋ ਵਾਰੀ ਬੰਨਿਆ ਮਸਾਂ ਮੈਂ ਤੇਰਾ ਕੰਜਰਖਾਨਾ।
ਹੁਣ ਮੈਨੂੰ ਕੀ ਪਤਾ ਸੀ ਭਾਲ ਲਿਆਊਗੀ।
ਅਕਲ ਹੀ ਨਹੀਂ ਆਉਂਦੀ ਤੈਨੂੰ ਤਾਂ, ਮੁੰਡਾ ਤਾਂ ਪਾ ਹੀ ਨਹੀਂ ਲੱਗਿਆ ਤੈਨੂੰ ਤਾਂ। ਐਡੇ ਐਡੇ ਚਤਰ ਚਲਾਕ ਆ ਮੁੰਡੇ, ਕਿਤੇ ਗਿਆ ਇਹੋ ਜਿਹੇ ਪੁੱਤਿਆਂ ਦਾ।
ਚੱਲ ਕਰਦੇ ਆ ਕੁਛ, ਕੋਈ ਨਹੀਂ, ਹੁਣ ਰੌਲਾ ਨਾ ਪਾ ਹੁਣ ਤੂੰ।
ਹੈਲੋ, ਸਤਿ ਸ਼੍ਰੀ ਅਕਾਲ ਅਮਰਤ ਤਾਈ ਜੀ। ਹਾਂਜੀ ਠੀਕ ਆ, ਤੁਸੀਂ ਦੱਸੋ? ਹਾਂਜੀ ਤਾਈ ਜੀ, ਮੇਰੀ ਸੱਸ ਤਾਂ ਮੈਨੂੰ ਬਹੁਤ ਤੰਗ ਕਰਦੀ ਹੈ। ਮੈਨੂੰ ਕਹਿੰਦੇ ਕਿ ਤੇਰੀ ਐਡਮਿਸ਼ਨ ਨਹੀਂ ਕਰਾਉਣੀ ਅਸੀਂ ਬੀਐਡ 'ਚ। ਉੱਤੋਂ ਮੇਰੀਆਂ ਕਿਤਾਬਾਂ ਵੀ ਪਾੜਤੀਆਂ ਇਹਨਾਂ ਨੇ ਅੱਜ ਤਾਂ। ਮੈਂ ਨਹੀਂ ਇੱਥੇ ਰਹਿਣਾ, ਤੁਸੀਂ ਇਹਨਾਂ ਨੂੰ ਸਮਝਾ ਕੇ ਜਾਓ। ਹਾਂਜੀ। ਨਹੀਂ, ਜਿਵੇਂ ਤੁਸੀਂ ਕਿਹਾ ਸੀ ਉਹਦੇ ਤਾਂ ਜਮਾਂ ਹੀ ਉਲਟ ਨੇ ਇਹ। ਹਾਂਜੀ ਹਾਂਜੀ, ਤੁਸੀਂ ਜ਼ਰੂਰ ਆਇਓ। ਹਾਂਜੀ, ਮੈਨੂੰ ਤਾਂ ਇੱਕ ਦਿਨ ਕੁੱਟ ਵੀ ਸਿੱਟਿਆ ਇਹਨਾਂ ਨੇ। ਹਾਂਜੀ ਠੀਕ ਹੈ। ਤੁਸੀਂ ਮੈਨੂੰ ਝੂਠ ਬੋਲਿਆ ਸੀ ਕਿ ਤੁਹਾਡੇ ਦਸ ਕਿੱਲੇ ਆ, ਤੁਹਾਡੇ ਤਾਂ ਕੁਝ ਵੀ ਨਹੀਂ। ਜੇ ਤੁਹਾਡੇ ਦਸ ਕਿੱਲੇ ਹੁੰਦੇ ਤਾਂ ਘਰ 'ਚ ਏਸੀ ਲਗਵਾ ਲੈਂਦੇ, ਟੀਵੀ ਲਿਆਉਂਦੇ। ਹੁਣ ਮੇਰੇ ਘਰਦਿਆਂ ਨੂੰ ਕਿਉਂ ਫੋਨ ਲਾ ਕੇ ਕਹਿੰਦੇ ਹੋ ਕਿ ਏਸੀ ਦੇ ਜੋ? ਪਹਿਲਾਂ ਤਾਂ ਕਹਿੰਦੇ ਸੀ ਅਸੀਂ ਦਾਜ ਵੀ ਨਹੀਂ ਲੈਣਾ, ਕੱਲੀ ਕੁੜੀ ਚਾਹੀਦੀ ਏ।
ਰੌਣਕ ਗੱਲ ਤਾਂ ਸੁਣ ਮੇਰੀ।
ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਗੀ। ਜਿੱਦਣ ਦੀ ਵਿਆਹ ਕੇ ਆਈ ਆ, ਕਮਲਿਆਂ ਵਾਂਗੂ ਕੰਮ ਕਰਦੀ ਰਹਿੰਦੀ ਆ। ਬਸ ਫਿਰ ਆਖਿਰ 'ਚ ਇਹੀ ਸੁਣਨ ਨੂੰ ਮਿਲਦਾ ਕਿ ਤੂੰ ਕੁਝ ਕੀਤਾ ਹੀ ਨਹੀਂ। ਸਾਰਾ ਦਿਨ ਕੰਮ ਕਰਨਾ। ਮੈਨੂੰ ਆਏ ਸੀ ਕਿ ਮੈਂ ਇੱਥੇ ਆ ਕੇ ਬੀਐਡ ਕਰੂੰਗੀ, ਬੀਐਡ ਕਰਕੇ ਚੰਗੀ ਨੌਕਰੀ ਲੱਗੂਗੀ, ਪਰ ਨਹੀਂ, ਇੱਥੇ ਤਾਂ ਸਾਰਾ ਕੁਝ ਉਲਟ। ਸਾਰਾ ਦਿਨ ਘਰਦਿਆਂ ਦੀਆਂ ਗੱਲਾਂ ਸੁਣਨੀਆਂ। ਮੈਂ ਤਾਂ ਆਪਦੇ ਮਾਪਿਆਂ ਦੇ ਘਰੇ ਬੜੀ ਗਰੀਬੀ ਦੇਖੀ ਏ। ਮੈਨੂੰ ਐਵੇਂ ਸੀ ਕਿ ਅਗਲੀ ਜ਼ਿੰਦਗੀ ਮੈਂ ਸੁੱਖ ਨਾਲ ਕੱਟੂੰਗੀ, ਪਰ ਨਹੀਂ, ਇੱਥੇ ਤਾਂ ਸਭ ਕੁਝ ਹੀ ਉਲਟ ਹੈਗਾ।
ਕੁਝ ਨਹੀਂ ਹੋ ਸਕਦਾ।
ਉਹ ਨਹੀਂ ਰੌਣਕ ਯਾਰ, ਇਦਾਂ ਥੋੜਾ ਫਿਰ ਕਮਲ ਮਾਰਨਾ ਯਾਰ।
ਮੈਂ ਇੱਥੇ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਮੈਂ ਤਾਂ ਮੈਂ ਤਾਂ ਆਪਦੇ ਵੀਰੇ ਤੇ ਮਾਂ ਨੂੰ ਕਹੂੰਗੀ, ਮੈਨੂੰ ਲੈ ਜਾਓ ਇੱਥੋਂ, ਮੈਂ ਇੱਥੇ ਨਹੀਂ ਰਹਿਣਾ, ਮੈਂ ਇੱਥੇ ਨਹੀਂ ਰਹਿ ਸਕਦੀ।
ਇਹ ਰੌਣਕ ਯਾਰ, ਹੁਣ ਤੂੰ ਮੈਨੂੰ ਛੱਡ ਕੇ ਜਾਏਂਗੀ ਯਾਰ?
ਤੁਸੀਂ ਵੀ ਆਪਦੀ ਮਾਂ ਦੇ ਮਗਰ ਲੱਗਦੇ ਹੋ। ਇੱਕ ਸਾਲ ਹੋ ਗਿਆ ਆਪਣੇ ਵਿਆਹ ਨੂੰ, ਕਦੇ ਬਾਹਰ ਲੈ ਕੇ ਗਏ ਹੋ? ਕਦੇ ਵੀ ਨਹੀਂ। ਬਸ ਆਪਦੀ ਮਾਂ ਦੇ ਮਗਰ ਲੱਗ ਕੇ ਮੈਨੂੰ ਇੱਕ ਵਾਰ ਤਾਂ ਕੁੱਟ ਵੀ ਦਿੱਤਾ ਸੀ। ਕਿਉਂ? ਮੇਰੇ ਘਰਦਿਆਂ ਨੇ ਮੇਰਾ ਨਾਂ ਰੌਣਕ ਐਵੇਂ ਨਹੀਂ ਸੀ ਰੱਖਿਆ, ਘਰ ਦੀ ਰੌਣਕ ਸੀ ਮੈਂ, ਤੇ ਇੱਥੇ ਆ ਕੇ ਉਹ ਰੌਣਕ ਰੁਲ ਗਈ ਹੈ।
ਰੌਣਕ ਯਾਰ, ਮੈਂ ਮੰਨਦਾ ਮੈਥੋਂ ਗਲਤੀਆਂ ਹੋਈਆਂ ਯਾਰ, ਪਲੀਜ਼, ਪਰ ਇਹ ਤਾਂ ਕੋਈ ਹੱਲ ਤਾਂ ਨਹੀਂ ਯਾਰ, ਤੂੰ ਮੈਨੂੰ ਛੱਡ ਕੇ ਜਾ ਵੜੇਂਗੀ ਯਾਰ।
ਮੈਂ ਹੁਣ ਇੱਥੇ ਨਹੀਂ ਰਹਿ ਸਕਦੀ।
ਦੇਖ ਰੌਣਕ, ਮੈਂ ਹੱਥ ਮੰਨਦਾ ਤੇਰੇ ਅੱਗੇ ਯਾਰ, ਪਲੀਜ਼ ਮੈਨੂੰ ਛੱਡ ਕੇ ਨਾ ਜਾ ਯਾਰ।
ਤੂੰ ਵੀ ਮੇਰੇ ਨਾਲ ਧੋਖਾ ਕੀਤਾ ਹੈ। ਤੂੰ ਮੈਨੂੰ ਪਹਿਲਾਂ ਕਦੇ ਵੀ ਨਹੀਂ ਦੱਸਿਆ ਸੀ ਕਿ ਤੇਰਾ ਇੱਕ ਪਹਿਲਾਂ ਵੀ ਵਿਆਹ ਹੋਇਆ ਸੀ। ਜੇ ਤੁਸੀਂ ਵਿਚੋਲਨ ਨੂੰ ਦੱਸ ਦਿੰਦੇ ਕਿ ਤੁਹਾਡਾ ਵਿਆਹ ਹੋਇਆ ਸੀ, ਮੈਂ ਕਦੇ ਵੀ ਵਿਆਹ ਲਈ ਹਾਂ ਨਹੀਂ ਸੀ ਕਹਿਣਾ। ਮੈਂ ਤਾਂ ਪਹਿਲਾਂ ਹੀ ਨਹੀਂ ਵਿਆਹ ਲਈ ਮੰਨਦੀ ਸੀਗੀ, ਇੱਥੇ ਆ ਕੇ ਤਾਂ ਮੈਂ ਜਮਾਂ ਹੀ ਰੁੱਲ ਗਈ।
ਰੌਣਕ, ਮੈਂ ਮੰਨਦਾ ਯਾਰ, ਮੈਂ ਤੈਨੂੰ ਝੂਠ ਬੋਲਿਆ ਯਾਰ, ਪਰ ਯਾਰ ਤੂੰ ਮੈਨੂੰ ਛੱਡ ਕੇ ਨਾ ਜਾ, ਮੇਰਾ ਘਰ ਪੱਟਿਆ ਜਾਊ ਰੌਣਕ, ਮੇਰੀ ਸਾਰੀ ਜ਼ਿੰਦਗੀ ਤਬਾਹ ਹੋ ਜਾਊਗੀ।
ਇਹ ਘਰ ਨਹੀਂ ਹੈ, ਇਹ ਤਾਂ ਜੰਗਲ ਹੈ, ਜੰਗਲ, ਜਿੱਥੇ ਸਾਰਾ ਦਿਨ ਕੁੜਕੁੜ ਹੁੰਦੀ ਰਹਿੰਦੀ ਹੈ। ਜਸ, ਤੈਨੂੰ ਤਾਂ ਪਤਾ ਹੀ ਹੈ ਨਾ ਮੈਂ ਆਪਦੇ ਪੇਕਿਆਂ ਦੇ ਘਰ ਕਿੰਨੀ ਗਰੀਬੀ ਕੱਟੀ ਏ, ਤੇ ਹੁਣ ਤੁਸੀਂ ਦਾਜ ਮੰਗਦੇ ਹੋ। ਤੁਸੀਂ ਏਸੀ ਵੀ ਨਹੀਂ ਲਵਾ ਸਕਦੇ। ਜੇ ਤੁਹਾਡੇ ਕੋਲੇ ਦਸ ਕਿੱਲੇ ਹੈ ਤਾਂ ਤੁਸੀਂ ਆਪਦੇ ਘਰ ਏਸੀ ਲਵਾ ਲਓ, ਟੀਵੀ ਲਿਆਓ, ਫਰਿੱਜ ਲਿਆਓ। ਮੈਂ ਅੱਜ ਤੱਕ ਕਦੇ ਆਪਦੇ ਮਾਪਿਆਂ ਨੂੰ ਕੁਝ ਨਹੀਂ ਦੱਸਿਆ ਵੀ ਮੈਂ ਇਸ ਘਰ ਵਿੱਚ ਕਿੰਨੀ ਔਖੀ ਆ। ਅੱਕ ਹਾਰ ਕੇ ਮੈਂ ਵਿਚੋਲੇ ਨੂੰ ਫੋਨ ਕੀਤਾ ਕਿ ਤੁਸੀਂ
ਰੌਣਕ, ਮੈਂ ਮੰਨਦਾ ਯਾਰ ਵੀ ਮੇਰੀ ਇਹ ਸਭ ਮਾਂ ਦੀ ਗਲਤੀ ਆ, ਪਰ ਤੂੰ ਛੱਡ ਕੇ ਤਾਂ ਨਾ ਜਾਇਆ, ਸਭ ਕੁਝ ਮੈਂ ਲੈ ਆਉਂਗਾ ਯਾਰ।
ਹੁਣ ਕੋਈ ਫਾਇਦਾ ਨਹੀਂ। ਇਹ ਗੱਲ ਤੁਸੀਂ ਪਹਿਲਾਂ ਕਹਿਣੀ ਸੀ ਆਪਦੀ ਮਾਂ ਦੇ ਮੂਹਰੇ। ਹੁਣ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਬਸ ਹੁਣ ਇਹੀ ਡਿਸੀਜਨ ਲੈ ਲਿਆ ਕਿ ਮੈਂ ਤਾਂ ਹੁਣ ਇੱਥੋਂ ਜਾਣਾ ਹੈ। ਮੈਂ ਇੱਥੇ ਨਹੀਂ ਰਹਿ ਸਕਦੀ।
ਰੌਣਕ
ਸਿਰਫ ਤੁਹਾਡੇ ਕਰਕੇ ਮੇਰਾ ਬੀਐਡ ਦਾ ਇੱਕ ਸਾਲ ਟੱਪ ਗਿਆ। ਹੁਣ
ਰੌਣਕ, ਮੈਂ ਵਾਅਦਾ ਕਰਦਾ ਤੇਰੀ ਮੈਂ ਸਾਰੀ ਪੜ੍ਹਾਈ ਕਰਵਾ ਦੂੰਗਾ ਯਾਰ।
ਹੁਣ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ।
ਨਹੀਂ ਰੌਣਕ,
ਇਹ ਚੀਜ਼ ਤੁਸੀਂ ਪਹਿਲਾਂ ਸੋਚਣੀ ਸੀ। ਹੁਣ ਮੈਂ ਇੱਥੇ ਨਹੀਂ ਰਹਿ ਸਕਦੀ। ਹੁਣ ਤਾਂ ਮੈਂ ਆਪਦੇ ਮਾਪਿਆਂ ਦੇ ਘਰੇ ਜਾਊਂਗੀ।
ਨਹੀਂ ਰੌਣਕ, ਆਪਣਾ ਘਰ ਟੁੱਟ ਟੁੱਟ ਜੂਗਾ।
ਤੁਹਾਡਾ ਪਹਿਲਾ ਵਿਆਹ ਵੀ ਸਿਰਫ ਦਾਜ ਦੇ ਕਰਕੇ ਟੁੱਟਿਆ ਸੀ, ਮੈਨੂੰ ਲੱਗਦਾ ਹੁਣ ਇਹ ਵੀ ਇਹੀ ਟੁੱਟੂਗਾ।
ਰੌਣਕ, ਮੈਨੂੰ ਮਾਫ ਕਰ ਦੇ ਯਾਰ।
ਮੈਂ ਇੱਥੇ ਨਹੀਂ ਰਹਿ ਸਕਦੀ।
ਰੌਣਕ।